ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਨੂੰ ਸੂਟ ਦਿਖਾਉਣਾ ਜੀ, ਪ੍ਰਿੰਟ ਰਹਿਣਗੇ ਬਰਬਰੀ ਦੇ ਵਿੱਚ, ਬਹੁਤ ਪਿਆਰੇ ਇਹਦੇ ਵਿੱਚ ਕਲਰ ਨੇ, ਬਹੁਤ ਪਿਆਰੇ ਡਿਜ਼ਾਈਨ ਨੇ, ਨਿਊ ਜਿਹੀ ਲੁੱਕ ਦੇ ਸੂਟ ਨੇ। ਇਹ ਆਪਾਂ ਨੇ ਲਏ ਨੇ ਜੀ ਵਿਦਆਊਟ ਦੁਪੱਟੇ ਤੋਂ। ਜੇ ਤੁਸੀਂ ਦੁਪੱਟਾ ਨਾਲ ਐਡ ਕਰਾਉਣਾ ਹੈਗਾ, ਡਾਈ ਕਰਾਉਣਾ, ਤਾਂ ਤੁਸੀਂ ਦੱਸ ਸਕਦੇ ਹੋ। ਜਿਹੜੇ ਵੀ ਇਹਦੇ ਵਿੱਚ ਕਲਰ ਨੇ ਆਪਣੇ ਨਾਲ ਦੁਪੱਟੇ, ਜਿਹੜੇ ਵੀ ਇਹਦੇ ਵਿੱਚ ਕਲਰ ਨੇ ਆਪਣੇ ਕੋਲੇ ਦੁਪੱਟੇ ਨਾਲ ਨੇ, ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਾਂਗੇ। ਜੋ ਵਿਦਆਊਟ ਦੁਪੱਟਾ ਨੇ ਜੀ, ਉਹ ਵੀ ਦਿਖਾ ਦਾਂਗੇ। ਬਾਕੀ ਇਹਦੇ ਵਿੱਚ ਕਲਰ ਬਹੁਤ ਨੇ, ਮੈਨੂੰ ਜਿਹੜੇ ਠੀਕ ਲੱਗੇ, ਸੋਹਣੇ ਲੱਗੇ, ਮੈਂ ਉਹੀ ਲਏ ਨੇ। ਜੇ ਤੁਸੀਂ ਨੇ ਕੋਈ ਹੋਰ ਕਲਰ ਲੈਣਾ ਜੀ ਤਾਂ ਤੁਸੀਂ ਮੇਰੇ ਤੋਂ WhatsApp ਤੇ ਮੈਸੇਜ ਕਰਕੇ ਪਿਕਾਂ ਲੈ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਉੱਥੇ ਸਾਰੇ ਪ੍ਰਿੰਟ ਸੂਟ ਪਾਏ ਹੁੰਦੇ ਨੇ ਜੀ ਵਰਕ ਵਾਲੇ। ਪਤਾ ਕੀ ਹੈ, ਉਹਦੇ ਉੱਪਰ ਆਪਾਂ ਸਾਰੇ ਕਲਰ ਪਾ ਦਿੰਦੇ ਹਾਂ, ਤਾਂ ਕਰਕੇ ਕੋਈ ਉਹ ਨਹੀਂ ਹੁੰਦਾ ਹੈਗਾ ਵੀ ਸਾਰੇ ਕਲਰ ਨੇ। ਹੁਣ ਆਪਾਂ ਜਿਹੜੇ ਆਪਾਂ ਲੈ ਕੇ ਆਉਂਦੇ ਆ ਸੂਟ ਸੇਲ ਕਰਨ ਲਈ, ਉਹ ਮੈਂ ਚੁਆਇਸ ਦੇ ਜਿਹੜੇ ਮੈਨੂੰ ਰੰਗ ਵਧੀਆ ਲੱਗਦੇ ਨੇ ਉਹੀ ਲੈ ਕੇ ਆਉਂਦੀ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਤੋਂ ਪਹਿਲਾ ਸੂਟ ਰਹੂਗਾ, ਬਹੁਤ ਹੀ ਪਿਆਰਾ ਕਲਰ ਹੈ, ਤੁਸੀਂ ਦੇਖ ਕੇ ਨਾ ਹੈਰਾਨ ਰਹਿ ਜਾਓਗੇ। ਮੈਂ ਇਹਦੇ ਨਾਲ ਦਾ ਸੂਟ ਹੈ ਜਿਹੜਾ ਸਿਲਾਈ ਕਰਨਾ ਦੇਤਾ। ਜੇ ਤੁਸੀਂ ਨੇ ਸੂਟ ਹੈ ਹਨਾ, ਫਿਰ ਤੁਸੀਂ ਮੇਰਾ ਦੇਖ ਕੇ, ਪਾਇਆ ਹੋਇਆ ਦੇਖ ਕੇ ਕਹੋਗੇ ਹਨਾ ਵੀ ਅਸੀਂ ਨੇ ਸੂਟ ਇਦਾਂ ਦਾ ਲੈਣਾ। ਇਹ ਬਰਬਰੀ ਦੇ ਵਿੱਚ ਸੂਟ ਰਹੂਗਾ ਜੀ, ਸੌਫਟ ਬਰਬਰੀ ਹੈਗੀ ਇਹ। ਇਹ ਨਹੀਂ ਹੈਗੀ ਵੀ ਕੋਈ ਗਰਮੀ ਦੇ ਵਿੱਚ ਲੜੂਗੀ, ਗਰਮੀ ਦੇ ਵਿੱਚ ਪਾਉਣ ਵਾਲੀ ਵਧੀਆ ਫੈਬਰਿਕ ਰਹੂਗੀ। ਤੁਹਾਨੂੰ ਵਧੀਆ ਘਰ ਦਾ ਮਿੱਲ ਦਾ ਕੱਪੜਾ ਮਿਲੂਗਾ ਜੀ, ਇਹ ਨਹੀਂ ਹੈਗਾ ਆਪਾਂ ਕੋਈ ਬੇਕਾਰ ਚੀਜ਼ ਦੇਵਾਂਗੇ ਜਾਂ ਕੋਈ ਨਕਲ ਕਾਪੀ ਹੋਊਗੀ ਜੀ। ਤੁਹਾਡੇ ਕੋਲ ਸੂਟ ਪਹੁੰਚਣ ਤੇ ਤੁਹਾਨੂੰ ਪਤਾ ਲੱਗ ਜੂ। ਇਹਦੇ ਨਾਲ ਆਪਾਂ ਇਸ ਤਰ੍ਹਾਂ ਦੀ ਨੇਵੀ ਬਲੂ ਕਲਰ ਦੀ ਰੱਖੀ ਹੈ ਜੀ ਸਲਵਾਰ, ਸਰਦਈ ਤੇ ਨੇਵੀ ਬਲੂ ਦਾ ਕੰਬੀਨੇਸ਼ਨ ਹੈ। ਦੇਖੋ ਕਿੰਨਾ ਵਧੀਆ ਪਿਆਰਾ ਇਹ ਦੂਰੋਂ ਨਾ ਡਿਜ਼ਾਈਨ ਆਇਆ ਲੱਗਦਾ ਜਿਵੇਂ ਬਲੂ ਕਲਰ ਦਾ ਇਹਦੇ ਵਿੱਚ ਵਰਕ ਹੋਇਆ ਹੋਵੇ। ਇਹਦੇ ਵਿੱਚ ਆਪਣੇ ਕੋਲੇ ਵਿਦਆਊਟ ਦੁਪੱਟਾ ਚਾਰ ਕਲਰ ਨੇ ਜੀ ਬਰਬਰੀ ਦੇ ਵਿੱਚ। ਜਿਹੜੇ ਆਪਣੇ ਕੋਲੇ ਹੈਗੇ ਨੇ ਤਿੰਨ ਕਲਰ ਦੁਪੱਟੇ ਨਾਲ ਨੇ, ਆਪਾਂ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਾਂਗੇ। ਚਾਰ ਕਲਰ ਆਪਣੇ ਕੋਲੇ ਦੁਪੱਟੇ ਨਾਲ ਨੇ, ਚਾਰ ਕਲਰ ਵਿਦਆਊਟ ਦੁਪੱਟੇ ਨਾਲ ਨੇ। ਦੇਖੋ ਜੀ, ਇਹਨੂੰ ਚਾਹੇ ਤੁਸੀਂ ਵਿਦਆਊਟ ਦੁਪੱਟਾ ਲੈ ਸਕਦੇ ਹੋ। ਵਿਦਆਊਟ ਦੁਪੱਟਾ ਪ੍ਰਾਈਸ ਰਹੂਗਾ ਜੀ ਇੱਕ ਸੂਟ ਦਾ ਦੋ ਹਜ਼ਾਰ ਰੁਪਏ। ਜੇ ਤੁਸੀਂ ਦੁਪੱਟਾ ਐਡ ਕਰਾਓਗੇ ਜੀ ਨਾਲ, ਤਾਂ ਤੁਹਾਨੂੰ ਬਰਬਰੀ ਦਾ ਦੁਪੱਟਾ ਮਿਲੂਗਾ ਜੀ ਟਾਈ ਡਾਈ। ਬਾਕੀ ਤੁਹਾਡੀ ਚੁਆਇਸ ਹੋਊਗੀ, ਜਿਵੇਂ ਦਾ ਤੁਸੀਂ ਦੁਪੱਟਾ ਲਾਈਕ ਕਰਦੇ ਹੋ ਉਵੇਂ ਦਾ ਤੁਸੀਂ ਦੁਪੱਟਾ ਲੈ ਸਕਦੇ ਹੋ। ਦੁਪੱਟੇ ਦੇ ਨਾਲ ਸੂਟ ਰਹੂਗਾ ਜੀ ਇਹ ਤਿੰਨ ਹਜ਼ਾਰ ਰੁਪਏ। ਅਸੀਂ ਜਿਹੜਾ ਵੀਡੀਓ ਦੇ ਵਿੱਚ ਦੱਸ ਦਿੱਤਾ ਜੀ, ਵਿਦਆਊਟ ਦੁਪੱਟਾ ਸੂਟ ਰਹੂਗਾ ਦੋ ਹਜ਼ਾਰ ਰੁਪਏ ਦਾ। ਦੇਖੋ ਜੀ, ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਦਿਖਾਉਂਦੇ ਹਾਂ। ਇੱਕ ਕਲਰ ਇਹ ਹੋ ਗਿਆ ਤੇ ਦੂਸਰਾ ਕਲਰ ਆ ਗਿਆ ਜੀ ਇਸ ਤਰ੍ਹਾਂ ਦਾ, ਲਾਈਟ ਪਿਸਤਾ ਸੀ ਗ੍ਰੀਨ ਜਿਹਾ ਕਲਰ ਹੈ, ਬਹੁਤ ਪਿਆਰੀ ਚੀਜ਼ ਹੈ ਇਹ। ਦੇਖੋ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਇਹ ਕਲਰ ਲਾ ਕੇ ਅਨੀਅਨ ਸ਼ੇਡ ਦੀ ਰੱਖੀ, ਅਨੀਅਨ ਸ਼ੇਡ ਦੀ ਰੱਖੀ ਹੈ ਜੀ ਸਲਵਾਰ। ਦੇਖੋ, ਇਹ ਸੂਟ ਦਾ ਪ੍ਰਾਈਸ ਵੀ ਦੋ ਹਜ਼ਾਰ ਰੁਪਏ ਰਹੂਗਾ ਜੀ। ਬਹੁਤ ਵਧੀਆ, ਜਿਵੇਂ ਅੱਗੇ ਹਨਾ ਤਿਉਹਾਰ ਆ ਰਹੇ ਨੇ, ਬਹੁਤ ਵਧੀਆ ਸੋਹਣੇ ਸੂਟ ਬਣਨਗੇ ਜੀ, ਨਵੇਂ ਡਿਜ਼ਾਈਨ ਦੇ, ਨਵੀਂ ਜੀ ਲੁੱਕ ਦੇ। ਤੁਸੀਂ ਇੱਕ ਵਾਰ ਇੱਕ ਸਿੰਗਲ ਸੂਟ ਆਰਡਰ ਕਰਕੇ ਦੇਖ ਲਓ, ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਦੀ ਫੈਬਰਿਕ ਰਹੂਗੀ ਇਹ, ਕਿਵੇਂ ਦੀ। ਢਾਈ ਢਾਈ ਮੀਟਰ ਦੀ ਕੱਟ ਮਿਲੂਗੀ ਜੀ। ਜੇ ਤੁਸੀਂ ਨੇ ਇਹ ਆਲ ਓਵਰ ਸੂਟ ਲੈਣਾ ਤਾਂ ਤੁਹਾਨੂੰ ਇਹ ਥੋੜ੍ਹਾ ਜਿਹਾ ਜ਼ਿਆਦਾ ਕੋਸਟਲੀ ਪੈ ਜਾਊਗਾ। ਵੈਸੇ ਆਲ ਓਵਰ ਤੁਹਾਨੂੰ ਮੈਂ ਰਾਏ ਦੇਊਂਗੀ, ਇਹਨਾਂ ਦਾ ਕੋਈ ਲੈਣ ਦਾ ਫਾਇਦਾ ਨਹੀਂ। ਸਲਵਾਰ ਬਰਬਰੀ ਦੀ ਸੈੱਟ ਨਹੀਂ ਆਉਂਦੀ ਜੀ, ਨੀਚੇ ਤੱਕ ਨਾ ਢਲਕੀ ਜਿਹੀ ਜਾਂਦੀ ਰਹਿੰਦੀ ਹੈ। ਮੈਚਿੰਗ ਸਲਵਾਰ ਹੀ ਠੀਕ ਰਹੂਗੀ। ਦੋ ਕਲਰ ਹੋ ਗਏ ਜੀ, ਤੀਸਰਾ ਕਲਰ ਵੀ ਬਹੁਤ ਪਿਆਰਾ ਗਾ। ਦੇਖੋ ਜੀ, ਬਹੁਤ ਵਧੀਆ ਸਕਾਈ ਬਲੂ ਜਿਹਾ ਕਲਰ ਹੈ, ਇਹਦੇ ਨਾਲ ਇੰਨੀ ਸੋਹਣੀ ਜ਼ਿਆਦਾ ਦੇਖੋ ਦੁਪੱਟਾ ਆਪਾਂ ਮਹਿੰਦੀ ਕਲਰ ਦਾ ਵਿੱਚ ਥੋੜ੍ਹਾ ਜਿਹਾ ਰਸਟ ਤਿੰਨ ਕਲਰ ਕਰਕੇ ਬਹੁਤ ਸੋਹਣਾ ਪਾ ਸਕਦੇ ਹਾਂ। ਇਹਦੇ ਨਾਲ ਆਪਾਂ ਨੇ ਮਹਿੰਦੀ ਕਲਰ ਦੀ ਸਲਵਾਰ ਰੱਖੀ ਹੈ ਜੀ। ਦੇਖੋ, ਵਿਦਆਊਟ ਦੁਪੱਟਾ ਪ੍ਰਾਈਜ਼ ਆਪਾਂ ਤੁਹਾਨੂੰ ਦੱਸ ਦਿੱਤੇ ਨੇ। ਭੈਣਾਂ ਨੂੰ ਰਿਕਵੈਸਟ ਹੈ, ਇਹ ਸੂਟਾਂ ਦੇ ਆਰਡਰ ਤੁਸੀਂ ਜਲਦੀ ਤੋਂ ਜਲਦੀ ਕਰ ਲਓ। ਬਾਅਦ ਚੋਂ ਤੁਹਾਨੂੰ ਪਤਾ ਵੀ ਪ੍ਰਿੰਟ ਸੂਟ ਜ਼ਿਆਦਾ ਦੇਰ ਤੱਕ ਨਹੀਂ ਰਹਿੰਦੇ, ਫਿਰ ਬਾਅਦ ਚੋਂ ਨਾ ਸੇਮ ਪ੍ਰਿੰਟ ਮਿਲਣਾ। ਦੇਖੋ ਜੀ, ਤੀਜਾ ਕਲਰ ਇਹ ਆ ਗਿਆ। ਇਹਦੇ ਤੁਹਾਨੂੰ ਪਤਾ ਵੀ ਸ਼ਰਟ ਤੇ ਲਾਈਨਿੰਗ ਲੱਗਣੀ ਹੀ ਲੱਗਣੀ ਹੈ ਜੀ। ਤੁਸੀਂ ਇਹ ਨਾ ਸੋਚਿਆ ਕਰੋ ਹਨਾ ਵੀ ਸੂਟ ਤੇ ਲਾਈਨਿੰਗ ਲੱਗੂਗੀ ਸਾਤੋਂ ਉਹ ਨਹੀਂ ਪੈਣਾ ਹੈਗਾ। ਲਾਈਨਿੰਗਾਂ ਹੁਣ ਨਾ ਤਾਂ ਲਾਈਨਿੰਗਾਂ ਪਹਿਲਾਂ ਵਾਲੀਆਂ ਆ ਰਹੀਆਂ ਨੇ ਨਾ, ਲਾਈਨਿੰਗਾਂ ਵੀ ਬਹੁਤ ਵਧੀਆ ਠੰਡੀਆਂ ਲਾਈਨਿੰਗਾਂ ਨੇ। ਆ ਮੇਰੇ ਖੁਦ ਪਾਇਆ ਹੋਇਆ ਲਾਈਨਿੰਗ ਵਾਲਾ ਕਰਸ ਚਨੂਨ ਦਾ ਸੂਟ ਹੈ ਇਹ, ਮੈਨੂੰ ਜਮੀ ਨਹੀਂ ਪਤਾ ਲੱਗਦਾ ਮੇਰੇ ਸੂਟ ਪਾਇਆ ਹੋਇਆ ਜਾਂ ਲਾਈਨਿੰਗ ਵਾਲਾ। ਦੇਖੋ ਜੀ, ਇਸ ਤੋਂ ਬਾਅਦ ਚੌਥਾ ਕਲਰ ਆ ਗਿਆ, ਇਹਦੇ ਤਾਂ ਬਾਹਲੀ ਬਹੁਤ ਵਧੀਆ ਡਿਮਾਂਡ ਹੈ। ਦੇਖੋ ਜੀ, ਕਿੰਨਾ ਸੋਹਣਾ ਕਲਰ ਹੈ, ਕਿੰਨੀ ਸੋਹਣੀ ਪ੍ਰਿੰਟਿੰਗ ਬਣੀ ਹੈ। ਪਤਾ ਇਹਦੀ ਪ੍ਰਿੰਟਿੰਗ ਸੋਹਣੀ ਹੈ, ਪ੍ਰਿੰਟਿੰਗ ਦੇ ਨਾਲ ਹੀ ਚੀਜ਼ ਜੱਚ ਜਾਂਦੀ ਹੈ। ਪ੍ਰਿੰਟਿੰਗ ਤਾਂ ਵੈਸੇ ਸਾਰੇ ਸੂਟਾਂ ਦੀ ਸੋਹਣੀ ਹੈ, ਇਹਦੀ ਮੈਨੂੰ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ। ਦੇਖੋ ਜੀ, ਇਸ ਤਰ੍ਹਾਂ ਦੀ ਆਪਾਂ ਨੇ ਰੱਖੀ ਹੈ ਜੀ ਮਸਲੀਨ ਦੀ ਇਹਦੇ ਨਾਲ ਸਲਵਾਰ, ਬਹੁਤ ਵਧੀਆ। ਲਓ ਸਕਰੀਨਸ਼ਾਟ, ਆਪਾਂ ਨੇ ਵਧੀਆ ਆਰਾਮ ਦੇ ਨਾਲ ਤੁਹਾਨੂੰ ਵੀਡੀਓ ਦੇ ਵਿੱਚ ਸੂਟ ਦਿਖਾਏ ਨੇ ਜੀ। ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਪਲੀਜ਼ ਭੈਣਾਂ ਨੂੰ ਰਿਕਵੈਸਟ ਹੈ ਜੀ, ਤੁਸੀਂ ਜਿਹੜੇ ਨਵਾਂ ਕੰਮ ਸ਼ੁਰੂ ਕਰਦੇ ਨੇ ਉਹਨਾਂ ਨੂੰ ਸਪੋਰਟ ਕਰਿਆ ਕਰੋ। ਹੁਣ ਜਿਨ੍ਹਾਂ ਦਾ ਚੱਲ ਰਿਹਾ ਜੀ ਉਹ ਤਾਂ ਹਨਾ ਬਸ ਤੁਹਾਨੂੰ ਪਤਾ ਹੀ ਹੈ ਵੀ ਚੱਲ ਰਿਹਾ। ਚਲੋ ਜੀ, ਆਪਾਂ ਤੁਹਾਨੂੰ ਇੱਕ ਸੂਟ ਮੈਂ ਹੋਰ ਦਿਖਾਉਣੀ ਆ ਆਪਦਾ। ਜੇ ਤੁਸੀਂ ਐਵੇਂ ਦਾ ਸੂਟ ਲੈਣਾ, ਇੱਕ ਸੂਟ ਮੈਂ ਇਹ ਲੈ ਕੇ ਆਈ ਹਾਂ, ਪਿਓਰ ਕਰੇਪ ਦੀ ਰਹੂਗੀ ਜੀ ਸ਼ਰਟ। ਇਹਦੇ ਵਿੱਚ ਐਵੇਂ ਦੇ ਸੇਮ ਡਿਜ਼ਾਈਨ ਦੇ ਦੋ ਕਲਰ ਨੇ ਜੀ। ਜਿਹੜਾ ਇਹਦੇ ਵਿੱਚ ਇਸ ਤਰ੍ਹਾਂ ਦਾ ਬਲੂ ਕਲਰ ਹੈ ਉਹ ਮੈਂ ਨਹੀਂ ਲੈ ਕੇ, ਉਹਦੇ ਵਿੱਚ ਰਸਟ ਕਲਰ ਹੈ। ਮੈਂ ਰਸਟ ਕਲਰ ਦੇ ਸੂਟ ਕਾਫੀ ਪਾ ਲਏ, ਮੇਰਾ ਮਨ ਅੱਕ ਗਿਆ। ਦੇਖੋ ਜੀ, ਇਹ ਨੇਵੀ ਬਲੂ ਕਲਰ ਦੀ ਆਪਾਂ ਨੇ ਰੱਖੀ ਹੈ ਕਰੇਪ ਦੀ ਸਲਵਾਰ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਸੂਟ ਮੈਂ ਕੱਲ੍ਹ ਨੂੰ ਸਟਿਚਿੰਗ ਦੇ ਲਈ ਦੇਣੇ ਨੇ। ਪਲੀਜ਼ ਜੇ ਇੱਦਾਂ ਦੇ ਤੁਸੀਂ ਸੂਟ ਲੈਣੇ ਨੇ ਜੀ, ਇਹਦੇ ਵਿੱਚ ਇੱਕ ਰਸਟ ਕਲਰ ਹੈ, ਉਹਦੀ ਤੁਸੀਂ ਪਿਕ ਵੀ ਲੈ ਸਕਦੇ ਹੋ ਮੈਥੋਂ, ਤੇ ਇਹਦੀ ਵੀ ਤੁਸੀਂ, ਇਹ ਤਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੱਤਾ, ਦੋ ਕਲਰ ਨੇ, ਮੈਨੂੰ ਜ਼ਿਆਦਾ ਸੋਹਣਾ ਇਹੀ ਲੱਗਿਆ।
ਬਹੁਤ ਵਧੀਆ ਪਿਆਰੀ ਜਿਹੀ ਲੁੱਕ ਦਾ ਸੂਟ ਹੈ ਇਹ। ਤੁਸੀਂ ਇਹਨੂੰ ਕਿਵੇਂ ਮਰਜ਼ੀ ਡਿਜ਼ਾਈਨਦਾਰ ਕਰਕੇ ਸੂਟ ਬਣਾ ਲਓ। ਮੈਨੂੰ ਬਹੁਤ ਪਿਆਰਾ ਲੱਗਿਆ, ਮੈਂ ਪਹਿਲੀ ਜਾਣ ਸਾਰ ਦੇਖ ਲਿਆ ਇਹ ਸੂਟ ਵੀ ਮੈਂ ਲੈ ਕੇ ਜਾਣਾ। ਟਿਸਟਾ ਦੀ ਕਰੇਪ ਦੀ ਸ਼ਰਟ ਰਹੂਗੀ ਜੀ ਇਹ। ਜੇ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਬਾਈ ਸੌ ਰੁਪਏ ਵਿਦਆਊਟ ਦੁਪੱਟੇ ਤੋਂ। ਦੇਖੋ, ਤੁਸੀਂ ਇਹ ਨਾ ਕਿਹਾ ਕਰੋ ਵੀ ਮਹਿੰਗਾ ਹੈ। ਜਿਹੜੀ ਬ੍ਰਾਂਡ ਦੀ ਚੀਜ਼ ਹੋਊਗੀ ਜੀ, ਉਹਦਾ ਪ੍ਰਾਈਸ ਹਮੇਸ਼ਾ ਜ਼ਿਆਦਾ ਹੀ ਹੋਊਗਾ। ਹੁਣ ਦੇਖੋ, ਕਰੇਪ ਤਾਂ ਹਨਾ ਸੇਮੀ ਕਰੇਪ ਵੀ ਪਈ ਆ, ਉਹ ਪੰਜ ਸੌ ਦਾ ਸੂਟ ਆ ਜਾਂਦਾ ਹੈ, ਕੋਈ ਸੱਤ ਸੌ ਦਾ ਸੂਟ ਆ ਜਾਂਦਾ, ਚਾਰ ਸੌ ਦਾ ਵੀ ਆ ਜਾਂਦਾ ਹੈ। ਦੇਖੋ ਜੀ, ਟਿਸਟਾ ਦੀ ਕਰੇਪ ਮਿਲੂਗੀ ਤੁਹਾਨੂੰ, ਮੁੱਠੀ ਦੇ ਵਿੱਚ ਆਉਣ ਵਾਲਾ ਸੂਟ ਹੈ, ਬਿਲਕੁਲ ਲਾਈਟ weight। ਦੇਖੋ, ਜੇ ਤੁਹਾਨੂੰ ਪਸੰਦ ਹੈ, ਇਹਦੇ ਵਿੱਚ ਇੱਕ ਰਸਟ ਕਲਰ ਹੈ ਜੀ, ਉਹਦੇ ਨਾਲ ਰਸਟ ਕਲਰ ਦੀ ਸਲਵਾਰ ਲੱਗੂਗੀ। ਇਹਦੇ ਨਾਲ ਆਪਾਂ ਨੇ ਲਾਈ ਹੈ ਬਲੂ ਕਲਰ ਦੀ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਬਾਈ ਸੌ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ, ਕੋਈ ਸ਼ਿਪਿੰਗ ਚਾਰਜਸ ਅਲੱਗ ਤੋਂ ਨਹੀਂ ਲੱਗਣਗੇ। ਬਾਈ ਸੌ ਦੇ ਵਿੱਚ ਤੁਹਾਡੇ ਘਰ ਤੱਕ ਸੂਟ ਹੈ ਜਿਹੜਾ ਪਹੁੰਚ ਜੂਗਾ। ਦੂਸਰਾ ਆ ਗਿਆ ਜੀ ਆਪਣੇ ਕੋਲੇ ਇਸ ਤਰ੍ਹਾਂ ਦਾ, ਇਹ ਰਸਟ ਕਲਰ ਹੈ, ਅਵੇਲੇਬਲ ਹੈ। ਸੌਰੀ, ਇਹ ਰਸਟ ਕਲਰ ਹੈ ਜੀ, ਇਹ ਆਲ ਓਵਰ ਸੂਟ ਹੈ, ਆਪਾਂ ਇਹਦਾ ਪਾਰਸਲ ਕਰਨਾ ਹੈ। ਮੇਰਾ ਵੀਡੀਓ ਦੇ ਵਿੱਚ ਦਿਖਾਉਣ ਦਾ ਮਕਸਦ ਇਹੀ ਹੈ ਵੀ ਜੇ ਕਿਸੇ ਭੈਣ ਨੇ ਇਹ ਸੂਟ ਲੈਣੇ ਜੀ ਤਾਂ ਤੁਸੀਂ ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। ਇਹਦਾ ਇੱਕੋ ਹੀ ਥਾਨ ਰਹਿ ਗਿਆ ਆਪਣੇ ਕੋਲੇ, ਫਿਰ ਬਾਅਦ ਦੇ ਵਿੱਚ ਹਨਾ ਨਿਊ ਡਿਜ਼ਾਈਨ ਆ ਜਾਂਦਾ, ਫਿਰ ਬਾਅਦ ਦੇ ਵਿੱਚ ਨਹੀਂ ਮਿਲਦੇ, ਫਿਰ ਔਖਾ ਹੋ ਜਾਂਦਾ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ, ਇਹ ਆਲ ਓਵਰ ਹੈ। ਆਲ ਓਵਰ ਸੂਟ ਦਾ ਪ੍ਰਾਈਸ ਰਹੂਗਾ ਜੀ ਪੱਚੀ ਸੌ ਰੁਪਏ। ਜੇ ਤੁਸੀਂ ਮੈਚਿੰਗ ਸੂਟ ਲਓਗੇ ਤਾਂ ਮੈਚਿੰਗ ਸੂਟ ਦਾ ਪ੍ਰਾਈਸ ਰਹੂਗਾ ਸਾਢੇ ਸਤਾਰਾਂ ਸੌ ਰੁਪਏ। ਚਲੋ ਜੀ, ਇਹ ਹੋ ਗਏ ਸੂਟ। ਇਸ ਤੋਂ ਬਾਅਦ ਆਪਾਂ ਬਰਬਰੀ ਦੇ ਸੂਟ ਦਿਖਾਉਂਦੇ ਆ ਤੁਹਾਨੂੰ, ਜਿਹੜੇ ਵੀ ਦੁਪੱਟਿਆਂ ਨਾਲ ਨੇ। ਕਲਰ ਦੇਖੋ, ਇੱਕ ਸੂਟ ਇਹ ਹੈਗਾ ਜੀ ਆਪਣੇ ਕੋਲੇ, ਇਹਦਾ ਹੈਗਾ ਲਾਈਟ ਪਰਪਲ ਜਿਹਾ ਕਲਰ ਹੈ, ਬਹੁਤ ਸੋਹਣਾ। ਡਾਰਕ ਪਰਪਲ ਨਾਲ ਆਪਾਂ ਨੇ ਸਲਵਾਰ ਲਾਈ ਹੈ। ਇਹਦੇ ਨਾਲ ਤੁਸੀਂ ਦੁਪੱਟਾ ਦੇਖੋ, ਬਹੁਤ ਵਧੀਆ। ਅੱਠ ਕਲਰ ਹੋ ਗਏ ਆਪਣੇ ਕੋਲੇ ਬਰਬਰੀ ਦੇ ਵਿੱਚ, ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਸਟਾਰ ਵਾਲਾ ਦੁਪੱਟਾ ਰਹੂਗਾ। ਦੇਖੋ, ਖੁੱਲ੍ਹਾ ਡੁੱਲਾ ਢਾਈ ਮੀਟਰ ਦਾ ਤੁਹਾਨੂੰ ਬਰਬਰੀ ਦਾ ਦੁਪੱਟਾ ਮਿਲੂਗਾ। ਜੇ ਤੁਸੀਂ ਇਹਦੇ ਫਿਨਿਸ਼ਿੰਗ ਕਰਵਾਓਗੇ ਜੀ ਤਾਂ ਤੁਹਾਨੂੰ ਇਹ ਇਕੱਤੀ ਸੌ ਪੰਜਾਹ ਦੇ ਵਿੱਚ ਪਊਗਾ। ਜੇ ਤੁਸੀਂ ਇਹਨੂੰ ਐਦਾਂ ਹੀ ਲਓਗੇ ਬਿਨਾਂ ਵਿਦਆਊਟ ਫਿਨਿਸ਼ਿੰਗ ਤੋਂ, ਇਹ ਚੀਜ਼ ਤੇ ਅਸੀਂ ਜਿਹੜੇ ਧਾਗੇ ਨਿਕਲਦੇ ਨੇ ਜੀ, ਇਹ ਅਸੀਂ ਇਸ ਕਰਕੇ ਨਹੀਂ ਹਜੇ ਫਿਨਿਸ਼ਿੰਗ ਕੀਤੀ। ਕਈ ਵਾਰ ਕੋਈ ਭੈਣ ਨਹੀਂ ਕਰਵਾਉਂਦੀ, ਇਕੱਲੀ ਪੀਕੋ ਹੀ ਕਰਵਾ ਲੈਂਦੀ ਹੈ। ਤੁਹਾਨੂੰ ਇਸ ਰੇਟ ਦੇ ਵਿੱਚ ਪੀਕੋ ਕਰਵਾ ਕੇ ਦੇਵਾਂਗੇ ਜੀ। ਇਹ ਨਾ ਕਹੋ ਵੀ ਐਂ ਧਾਗੇ ਨਿਕਲਦੇ ਦੇ ਦੇਣਗੇ ਸਾਨੂੰ, ਹਨੀ। ਤਿੰਨ ਹਜ਼ਾਰ ਦੇ ਵਿੱਚ ਅਸੀਂ ਇਹਨਾਂ ਦੀ ਪੀਕੋ ਕਰਵਾ ਕੇ ਦੇਵਾਂਗੇ। ਬਾਕੀ ਤੁਹਾਡੀ ਚੋਇਸ ਆ, ਜਿਵੇਂ ਤੁਹਾਨੂੰ ਸੂਟ ਵਧੀਆ ਲੱਗਦੇ ਨੇ ਜੀ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਪੰਜ ਕਲਰ ਹੋ ਗਏ ਜੀ। ਛੇਵਾਂ ਕਲਰ ਆ ਗਿਆ ਬਰਬਰੀ ਦਾ, ਦੇਖੋ ਜੀ ਇਸ ਤਰ੍ਹਾਂ ਦਾ। ਦੇਖੋ ਜੀ, ਇਹ ਕਲਰ ਆ ਗਿਆ ਛੇਵਾਂ ਬਰਬਰੀ ਦੇ ਵਿੱਚ। ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਦੇਖੋ, ਇਹਦੇ ਨਾਲ ਵੀ ਸਟਾਰ ਵਾਲਾ ਦੁਪੱਟਾ ਰਹੂਗਾ ਜੀ। ਤੇ ਆਪਾਂ ਨੇ ਇਸ ਤਰ੍ਹਾਂ ਦੀ ਲਾਈ ਹੈ ਜੀ ਰਸਟ ਕਲਰ ਦੀ ਇਹਦੇ ਨਾਲ ਸਲਵਾਰ। ਦੇਖੋ, ਮੈਂ ਤੁਹਾਨੂੰ ਦੁਪੱਟਾ ਵੀ ਖੋਲ੍ਹ ਕੇ ਦਿਖਾ ਦਿੰਦੀ ਹਾਂ, ਹਨਾ।
ਦੇਖੋ ਜੀ, ਬਹੁਤ ਪਿਆਰਾ ਇਸ ਕਲਰ ਦਾ ਜਿਹੜਾ ਇਹਦੇ ਵਿੱਚ ਨਾਲ ਮਜੈਂਟਾ ਕਲਰ ਹੈ ਨਾ, ਇਹਦੇ ਆਪਾਂ ਪਾਏ ਨੇ ਜੀ ਇਹਦੇ ਵਿੱਚ ਸਟਾਰ। ਦੇਖੋ, ਬਹੁਤ ਵਧੀਆ ਟਾਈ ਡਾਈ ਦੁਪੱਟੇ ਮਿਲਣਗੇ ਤੁਹਾਨੂੰ। ਤੁਸੀਂ ਇੱਕ ਵਾਰ ਪਲੀਜ਼ ਸਪੋਰਟ ਕਰਕੇ ਦੇਖੋ ਜੀ, ਆਪਾਂ ਚੀਜ਼ਾਂ ਦੇ ਤਾਂ ਹਨਾ ਬ੍ਰਾਂਡ ਦੀ ਚੀਜ਼ ਦੇਵਾਂਗੇ ਤੁਹਾਨੂੰ, ਵਧੀਆ ਡਿਜ਼ਾਈਨ ਦੇਵਾਂਗੇ, ਵੱਟ ਕੱਢ ਦਾਂਗੇ। ਗੱਲ ਕਰ ਤੁਸੀਂ ਜਿੰਨਾ ਅਸੀਂ ਮਿਹਨਤ ਕਰਕੇ ਵੀਡੀਓ ਪਾਉਂਦੇ ਹੋ ਪਾਉਂਦੇ ਆ, ਸਾਨੂੰ ਓਨਾ ਤੁਸੀਂ ਰਿਸਪੌਂਸ ਨਹੀਂ ਦੇ ਰਹੇ, ਪਤਾ ਨਹੀਂ ਕੀ ਚੱਕਰ ਹੈ। ਇਹਦੇ ਵਿੱਚ ਛੇ ਰੰਗ ਆ ਗਏ ਜੀ, ਸੱਤਵਾਂ ਰੰਗ ਆ ਗਿਆ। ਦੇਖੋ, ਬਹੁਤ ਪਿਆਰਾ ਕਲਰ ਹੈ। ਇਹ ਦੁਪੱਟੇ ਨਾਲ ਮਿਲਣਗੇ ਜੀ। ਜਿਹੜੇ ਮੈਂ ਬਾਅਦ ਦੇ ਵਿੱਚ ਦਿਖਾ ਰਹੀ ਹਾਂ ਤੁਹਾਨੂੰ ਚਾਰ ਕਲਰ ਵਿਦਆਊਟ ਦੁਪੱਟਾ ਜਿਹੜੇ ਪਹਿਲਾਂ ਦਿਖਾ ਦਿੱਤੇ ਨੇ, ਉਹ ਰਹਿਣਗੇ। ਬਾਕੀ ਤੁਹਾਡੀ ਚੋਇਸ ਆ, ਜੇ ਉਹਨਾਂ ਨਾਲ ਦੁਪੱਟੇ ਕਰਵਾਉਣੇ ਨੇ ਤਾਂ ਅਸੀਂ ਉਹ ਵੀ ਕਰਵਾ ਕੇ ਦੇ ਦਾਂਗੇ। ਦੇਖੋ ਜੀ, ਸੱਤਵਾਂ ਕਲਰ ਆ ਗਿਆ ਇਸ ਤਰ੍ਹਾਂ ਦਾ, ਲਾਈਟ ਪਿਸਤਾ ਜਿਹਾ ਕਲਰ ਹੈ। ਇਹਦੇ ਨਾਲ ਵੀ ਆਪਾਂ ਨੇ ਇਸ ਤਰ੍ਹਾਂ ਦੀ ਰੱਖੀ ਹੈ ਜੀ ਸਲਵਾਰ। ਇਸ ਤਰ੍ਹਾਂ ਦਾ ਹੈਗਾ ਇਹਦਾ ਦੁਪੱਟਾ। ਤੁਸੀਂ ਦੁਪੱਟਾ ਹੀ ਦੇਖੋ, ਮੂੰਹੋਂ ਬੋਲਦੇ ਨੇ, ਇੰਨੇ ਪਿਆਰੇ ਸੂਟ ਨੇ। ਦੇਖੋ ਜੀ, ਇਹ ਸਾਰੇ ਦੁਪੱਟੇ ਦੇ ਫੋਰ ਸਾਈਡ ਇਸ ਤਰ੍ਹਾਂ ਤੁਹਾਨੂੰ ਉਹ ਮਿਲੂਗਾ, ਵਿਚਕਾਰ ਇਸ ਤਰ੍ਹਾਂ ਦੇ ਸੈਂਟਰ ਦੇ ਵਿੱਚ ਤਿੰਨ ਫਲਾਵਰ ਮਿਲਣਗੇ ਜੀ। ਚਲੋ ਜੀ, ਦੂਸਰਾ ਆਪਾਂ ਤੁਹਾਨੂੰ ਅਗਲਾ ਕਲਰ ਦਿਖਾਉਂਦੇ ਹਾਂ ਜੀ। ਇਹਦੇ ਵਿੱਚ ਇਹ ਵਾਲਾ ਕਲਰ ਆ ਗਿਆ। ਦੇਖੋ ਜੀ, ਅਗਲਾ ਕਲਰ ਆ ਗਿਆ ਇਹ ਵਾਲਾ। ਜੇ ਤੁਹਾਨੂੰ ਪਸੰਦ ਹੈ ਤਾਂ ਲੈ ਸਕਦੇ ਹੋ। ਇਹਦੇ ਨਾਲ ਵੀ ਆਪਾਂ ਨੇ ਸੇਮ ਦੋ, ਜਿਵੇਂ ਦਾ ਆਪਾਂ ਪਹਿਲਾਂ ਦੁਪੱਟਾ ਦਿਖਾਤਾ ਜੀ, ਸੇਮ ਡਿਜ਼ਾਈਨ ਦਾ ਤੁਹਾਨੂੰ ਦੁਪੱਟਾ ਮਿਲੂਗਾ। ਸੈਂਟਰ ਸਾਈਡ ਇਸ ਤਰ੍ਹਾਂ ਦਾ ਤੁਹਾਨੂੰ ਬਾਰਡਰ ਮਿਲੂਗਾ, ਤਿੰਨ ਕਲਰ ਮਿਲਦੇ ਨੇ, ਵਿਚਕਾਰ ਤੁਹਾਨੂੰ ਤਿੰਨ ਵੱਡੇ ਵੱਡੇ ਫਲਾਵਰ ਮਿਲਣਗੇ ਜੀ। ਚਲੋ ਜੀ, ਇਹਦੇ ਵਿੱਚ ਅੱਠ ਕਲਰ ਆ ਗਏ ਜੀ ਬਰਬਰੀ ਦੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ ਬਹੁਤ ਵਧੀਆ, ਬਹੁਤ ਪ੍ਰਿੰਟ ਸੋਹਣੇ, ਬਹੁਤ ਵਧੀਆ ਫੈਬਰਿਕ ਹੈ, ਬ੍ਰਾਂਡ ਦੀ ਫੈਬਰਿਕ ਹੈ ਜਿਹੜੀ ਦੀ ਆਪਾਂ ਵੀਡੀਓ ਪਾਈ ਹੈ। ਪਲੀਜ਼ ਰਿਕਵੈਸਟ ਹੈ, ਤੁਸੀਂ ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਅਸੀਂ ਤੁਹਾਡੇ ਲਈ ਬਹੁਤ ਵਧੀਆ ਫੈਬਰਿਕ ਲਿਆਵਾਂਗੇ ਜੀ, ਬਹੁਤ ਵਧੀਆ ਤੁਹਾਨੂੰ ਕੱਪੜਾ ਤੁਹਾਡੇ ਤੱਕ ਪਹੁੰਚਾਵਾਂਗੇ, ਬਹੁਤ ਵਧੀਆ ਡਿਜ਼ਾਈਨ ਹੋਣਗੇ। ਪਲੀਜ਼ ਤੁਸੀਂ ਇੱਕ ਵਾਰ ਸਾਡੇ ਤੋਂ ਸਿੰਗਲ ਸੂਟ ਹੈ ਜਿਹੜਾ ਆਰਡਰ ਕਰਕੇ ਦੇਖ ਲਓ, ਬਾਅਦ ਦੇ ਵਿੱਚ ਤੁਹਾਨੂੰ ਪਤਾ ਲੱਗ ਜੂ। ਬਹੁਤ ਹੀ ਘੱਟ ਰੇਟ ਦੇ ਵਿੱਚ ਤੁਹਾਨੂੰ ਸੂਟ ਦੇਵਾਂਗੇ। ਤੁਸੀਂ ਇਹ ਨਾ ਕਿਹਾ ਕਰੋ ਹਨਾ ਵੀ ਤੁਸੀਂ ਮਹਿੰਗੇ ਲਾ ਰਹੇ ਹੋ। ਤੁਸੀਂ ਹਰ ਇੱਕ ਵੀਡੀਓ, ਸਾਰਿਆਂ ਦੀ ਵੀਡੀਓ ਦੇਖਦੇ ਹੋ, ਸਾਰਿਆਂ ਨਾਲੋਂ ਰੇਟ ਘੱਟ ਆਪਣੀ ਵੀਡੀਓ ਤੇ ਮਿਲੂਗਾ ਜੀ ਤੁਹਾਨੂੰ। ਤੁਸੀਂ ਚਾਹੇ ਅਗਲੇ ਨੂੰ ਜਿਨ੍ਹਾਂ ਦੇ ਨੰਬਰ ਚੱਲਦੇ ਨੇ, ਬੁਟੀਕ ਵਾਲਿਆਂ ਦੇ ਨੰਬਰ ਦੇਖਦੇ ਹੋ, ਤੁਸੀਂ WhatsApp ਤੇ ਮੈਸੇਜ ਕਰਕੇ ਦੇਖ ਲਓ ਵੀ ਤੁਹਾਨੂੰ ਕਿੰਨੇ ਪ੍ਰਾਈਸ ਦਾ ਪਊਗਾ। ਮੈਂ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਸੂਟ ਹੈ ਜਿਹੜਾ ਪਹੁੰਚਾ ਰਹੀ ਹਾਂ। ਪਲੀਜ਼ ਮੈਨੂੰ ਤੁਹਾਡੇ ਸਾਥ ਦੀ ਜੋ ਜ਼ਰੂਰਤ ਹੈ ਜੀ, ਤੁਹਾਡੀ ਸਪੋਰਟ ਦੀ ਜ਼ਰੂਰਤ ਹੈ, ਇਸ ਕਰਕੇ ਰਿਕੁਐਸਟ ਹੈ, ਆਪਣੀ ਅੱਠ ਦਸ ਮਿੰਟ ਦੀ ਵੀਡੀਓ ਹੁੰਦੀ ਹੈ, ਇਹਨੂੰ ਦੇਖ ਲਿਆ ਕਰੋ ਜੀ ਐਂਡ ਤੱਕ। ਇਹਦੇ ਵਿੱਚ ਸਾਰੇ ਪ੍ਰਾਈਸ ਪਾਏ ਹੁੰਦੇ ਨੇ। ਮੈਂ ਫਿਰ ਤੋਂ ਦੱਸਦੀ ਹਾਂ ਜੀ, ਜਿਹੜੇ ਤੁਹਾਨੂੰ ਮੈਂ ਦੁਪੱਟੇ ਨਾਲ ਸੂਟ ਦਿਖਾਏ ਨੇ, ਇਹਨਾਂ ਦਾ ਪ੍ਰਾਈਸ ਰਹੂਗਾ ਜੀ ਤਿੰਨ ਹਜ਼ਾਰ ਰੁਪਈਆ। ਜੇ ਤੁਸੀਂ ਇਹਦੇ ਨਾਲ ਫਿਨਿਸ਼ਿੰਗ ਕਰਵਾਓਗੇ ਦੁਪੱਟੇ ਦੀ ਤਾਂ ਤੁਹਾਨੂੰ ਇਕੱਤੀ ਸੌ ਪੰਜਾਹ ਰੁਪਏ ਪੈਣਗੇ ਜੀ। ਜੇ ਤੁਸੀਂ ਵਿਦਆਊਟ ਦੁਪੱਟਾ ਲਾਉਂਗੇ ਜੀ ਤਾਂ ਤੁਹਾਨੂੰ ਦੋ ਹਜ਼ਾਰ ਰੁਪਏ ਦਾ ਸੂਟ ਪਊਗਾ।
ਬਾਕੀ ਤੁਹਾਡੀ ਚੁਆਇਸ ਹੈ। ਮੈਂ ਕੋਈ ਵੀ ਕਸਰ ਨਹੀਂ ਛੱਡਦੀ ਵੀ ਜਾਂ ਤੁਹਾਨੂੰ ਤੁਹਾਡੇ ਤੱਕ ਕੋਈ ਮਾੜਾ ਕੱਪੜਾ ਨਾ ਵਗ ਜੇ। ਮੈਨੂੰ ਐਂ ਰਹਿੰਦਾ ਵੀ ਵਧੀਆ ਤੋਂ ਵਧੀਆ ਚੀਜ਼ ਲਈਏ ਆਪਾਂ, ਵਧੀਆ ਤੋਂ ਵਧੀਆ ਕੁਆਲਿਟੀ ਦਈਏ, ਹੈ ਨਾ। ਜਿਹੜੇ ਵੀ ਕਸਟਮਰ ਮੇਰੇ ਨਾਲ ਜੁੜ ਗਏ ਜੀ, ਉਹਨਾਂ ਨੂੰ ਪਤਾ ਹੀ ਆਪਾਂ ਕਿਵੇਂ ਦੀ ਫੈਬਰਿਕ ਦਿੰਦੇ ਆ। ਮੇਰੇ ਕੋਲੋਂ ਜਿਹੜੀ ਬਿਨਾਂ ਲਾਈਨਿੰਗ ਵਾਲੀ ਟਿਸਟਾ ਕਾਟਨ ਹੈ, ਉਹਦੇ ਕਲਰ ਹੀ ਨਹੀਂ ਪੂਰੇ ਹੋ ਰਹੇ। ਕੀ ਕਰੀਏ, ਇੰਨਾ ਜ਼ਿਆਦਾ ਹੈ ਨਾ ਵੀ ਜਿਹੜੀ ਭੈਣ ਨੇ ਮੇਰੀ ਨੇ ਇੱਕ ਵਾਰ ਮੈਥੋਂ ਸੂਟ ਲੈ ਲਿਆ, ਉਹਨੂੰ ਪੂਰਾ ਐਂ ਹੋ ਜਾਂਦਾ ਵੀ ਹਾਂ, ਬਹੁਤ ਵਧੀਆ ਚੀਜ਼ ਹੈ। ਪਲੀਜ਼ ਰਿਕੁਐਸਟ ਹੈ, ਜਿਹੜੀਆਂ ਭੈਣਾਂ ਮੇਰੀਆਂ ਵੀਡੀਓ ਦੇਖਦੀਆਂ ਨੇ, ਜ਼ਰੂਰ ਤੁਸੀਂ ਇਹ ਚੀਜ਼ ਤੇ ਗੌਰ ਕਰੋ, ਇਗਨੋਰ ਨਾ ਕਰੋ। ਹੱਥ ਬੰਨ੍ਹ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਸੂਟ, ਜੇ ਤੁਹਾਡਾ ਮਨ ਮੰਨਦਾ ਤਾਂ ਲੈ ਲਓ, ਨਹੀਂ ਮੰਨਦਾ ਹਨਾ। ਬਾਕੀ ਆਪਾਂ ਨੂੰ ਪਤਾ ਹੀ ਆ ਵੀ ਆਪਣੇ ਘਰ ਦੇ ਬਜਟ ਦੇ ਹਿਸਾਬ ਨਾਲ। ਮੈਂ ਕੋਈ ਇਹ ਨਹੀਂ ਹੈਗਾ ਵੀ ਜ਼ਿਆਦਾ ਪ੍ਰਾਈਜ਼ ਵਾਲੇ ਮਹਿੰਗੇ ਸੂਟ ਹੀ ਪਾਉਂਗੀ, ਆਪਾਂ ਨਾਰਮਲ ਰੇਂਜ ਦੇ ਵੀ ਸੂਟਾਂ ਦੀ ਵੀਡੀਓ ਪਾਉਂਦੀ ਪਾਉਂਦੇ ਆ। ਮੈਂ ਕਈ ਵਾਰ ਘੱਟ ਪ੍ਰਾਈਜ਼ ਵੀ ਇਸ ਕਰਕੇ ਕਰ ਦਿੰਦੀ ਹੁੰਦੀ ਹਾਂ, ਲੈਸ ਪ੍ਰਾਈਜ਼ ਦੇ ਵੀ ਲਾ ਦਿੰਦੀ ਹਾਂ ਵੀ ਚਲੋ ਕੋਈ ਨਾ, ਕਿਸੇ ਦਾ ਜੀ ਹੁੰਦਾ ਹੈ ਨਾ, ਮੇਰੇ ਵਰਗੀ ਭੈਣ ਹੈ, ਉਹਨੇ ਪਾ ਲਿਆ ਕਿ ਮੈਂ ਪਾ ਲਿਆ ਜੀ, ਆਪਾਂ ਨੂੰ ਸੌ ਦੋ ਸੌ ਘੱਟ ਬਣ ਜੂ। ਇਹ ਚੀਜ਼ ਦੀ ਤੁਸੀਂ ਤਸੱਲੀ ਨਾਲ ਤੁਸੀਂ ਸੂਟ ਲਓ ਜੀ। ਤੁਸੀਂ ਇੱਕ ਵਾਰ ਮੇਰਾ ਨਾ ਸਾਥ ਦੇ ਕੇ ਦੇਖੋ, ਆਪਾਂ ਇਹ ਗੱਲ ਤੁਹਾਨੂੰ ਕਦੇ ਨਹੀਂ ਹੋਣ ਦੇਵਾਂਗੇ ਵੀ ਅਸੀਂ ਜੇ ਤੁਸੀਂ ਮੈਨੂੰ ਸਾਥ ਦਿੱਤਾ, ਮੈਥੋਂ ਕੱਪੜੇ ਲੈਣ ਲੱਗੇ, ਮੈਂ ਹਵਾ ਕਰੂੰਗੀ ਜਾਂ ਜੇ ਕਰੂੰ ਵੋ ਕਰੂੰ, ਉਹ ਕਦੇ ਨਹੀਂ ਹੋਊਗਾ। ਕੋਈ ਨਾ ਜੀ, ਤੁਸੀਂ ਵੀ ਮੇਰੇ, ਮੈਂ ਵੀ ਇੱਕ ਦਿਨ ਤੁਹਾਡੇ ਵਰਗੀ ਤੀ, ਹੁਣ ਵੀ ਤੁਹਾਡੇ ਵਰਗੀ ਹਾਂ, ਹੁਣ ਕਿਹੜਾ ਮੈਂ ਅੱਡੀ ਜਹਾਜ਼ ਚੜ੍ਹ ਗਈ। ਬਸ ਇੰਨਾ ਕੁ ਵੀ ਮੈਂ ਮਿਹਨਤ ਕਰ ਲੈਂਦੀ ਹਾਂ, ਬਾਕੀ ਫਲ ਤਾਂ ਤੁਹਾਡੀ ਮਰਜ਼ੀ ਹੈ, ਤੁਸੀਂ ਦੇਣਾ ਜਾਂ ਪਰਮਾਤਮਾ ਨੇ ਦੇਣਾ। ਚਲੋ ਜੀ, ਆਪਣੀ ਵੀਡੀਓ ਲੰਬੀ ਹੋ ਗਈ ਜੀ। ਮੈਂ ਤੁਹਾਨੂੰ ਜਿਹੜੇ ਅੱਜ ਵਾਲੇ ਸੂਟ ਦਿਖਾਏ ਨੇ, ਮੈਨੂੰ ਪੂਰੀ ਉਮੀਦ ਹੈ ਵੀ ਮੇਰੀਆਂ ਭੈਣਾਂ ਇਹ ਸੂਟ ਦੀ ਡਿਮਾਂਡ ਹੋਊਗੀ। ਜੇ ਨਾ ਹੋਈ ਨਾ ਇਹ ਡਿਮਾਂਡ ਮੈਨੂੰ ਸੂਟਾਂ ਦੀ, ਮੈਨੂੰ ਬ- ਬਿਲਕੁਲ ਵੀ ਵਧੀਆ ਨਹੀਂ ਲੱਗਣਾ। ਮੈਂ ਕਿੰਨਾ ਮਰਜ਼ੀ ਜ਼ੋਰ ਲਾ ਕੇ ਵੀਡੀਓ ਪਾ ਲਾਂ, ਮੇਰੀਆਂ ਭੈਣਾਂ ਨੇ ਮੈਨੂੰ ਕੋਈ ਰਿਸਪੌਂਸ ਨਹੀਂ ਦੇਣਾ। ਇਸ ਕਰਕੇ ਪਲੀਜ਼ ਤੁਸੀਂ ਜ਼ਰੂਰ ਰਿਸਪੌਂਸ ਦਿਆ ਕਰੋ ਹਰ ਇੱਕ ਵੀਡੀਓ ਦਾ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।